ਦੇਖ ਸਾਡੇ ਪੂਰਾ ਚੌੜਾ ਹਵਾਨਾ ਉੱਪਰ ਤੋਂ ਲੈ ਕੇ ਥੱਲੇ ਤਾਈਂ ਸੋਨਾ ਕੱਦ ਕਾਠ ਬਾਕੀ ਕਰਮਾ ਜੀ ਨੇ ਸੀਲ ਸਾਬ ਬਹੁਤ ਹਾਂਜੀ ਕਿਸਾਨ ਵੀਰੋ ਸਵਾਗਤ ਆ ਤੁਹਾਡਾ ਸੁਖਰਾਜ ਦੇ ਰੀ ਫਾਰਮਿੰਗ ਦੇ ਵਿੱਚ ਦੋਸਤੋ ਅੱਜ ਦੀ ਵੀਡੀਓ ਕਵਰ ਕਰ ਰਹੇ ਆ ਕੋਠੇ ਮਾਲਾ ਸਿੰਘ ਵਾਲਾ ਜੈਤੋ ਦੇ ਨੇੜੇ ਰਹਿ ਜਾਂਦੇ ਆ ਤਹਿਸੀਲ ਜੈਤੋ ਪੈ ਜਾਂਦੀ ਤੇ ਜ਼ਿਲ੍ਹਾ ਫਰੀਦਕੋਟ ਪੈ ਜਾਂਦਾ ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਤੀਜਾ ਸੁਆ ਗੱਬਣਾ ਮਾਜਬ ਖਾਉਣੀਏ ਦੋਸਤੋ ਘਰੇਲੂ ਪਰਿਵਾਰ ਦੇ ਘਰੇ ਆਪਾਂ ਉੱਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਦੇ ਵੀ ਫਰਮ ਚ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹਨਾਂ ਵੀਰਾਂ ਨੂੰ ਰਿਕਵੈਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਣੇ ਆਓ ਬਾਈ ਅੰਜੀ ਬਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਉਹ ਠੀਕ ਠਾਕ ਬਈ। ਠੀਕ ਠਾਕ ਜੀ। ਠੀਕ ਆ। ਨਾਂ ਦੱਸਿਓ ਬਈ ਆਪਣਾ। ਕੇਵਲ ਸਿੰਘ ਜੀ। ਕੇਵਲ ਸਿੰਘ। ਠੀਕ ਆ। ਬਈ ਕੇਵਲ ਇੱਕ ਕਰੀ ਆਪਣਾ ਨੰਬਰ ਦੱਸ ਦੇ। 98769 ਠੀਕ ਆ। 70028 ਠੀਕ ਆ। ਇਹ ਮੱਝ ਘਰਦੀ ਹੈ ਬਈ ਆਪਣਾ। ਜਵਾ ਆਪਣੇ ਘਰਦੀ ਹੈ ਜੀ। ਠੀਕ ਆ। ਕਿੰਮਾ ਸੂਆ ਸੂਣਾ ਬਈ? origignal ਤੀਜਾ ਸੂਆ ਸੁੰਦੀ ਹੈ ਜੀ। ਠੀਕ ਆ। ਤੇ ਦੂਜੇ ਸੂਏ ਦੇ ਥਲੋ ਕਿੰਨਾ ਕੁ ਦੁੱਧ ਕੱਢਿਆ ਬਈ ਆਪਾਂ? ਇਹਦਾ ਪੀਕ ਲੈਵਲ ਮਤਲਬ 17 ਕਿਲੋ ਐਵਰੇਜ ਹੈ। ਠੀਕ ਆ। 17 ਲੀਟਰ ਤੇ ਦਿਨ ਕਿੰਨੇ ਲੱਜੂ ਬਈ ਆਈ ਤੀ ਇਹਨੇ 507 ਲੈ ਸਕਦੀ ਹੈ 5-7 ਦਿਨ ਲੈ ਜੂਗੀ ਹੂੰ ਠੀਕ ਆ ਤੇ ਤੁਸੀਂ ਸੀਮਨ ਦੱਸਦੇ ਸੀ ਬਈ ਇਹ ਆਪ ਕਿਹੜੇ ਦੀ ਆ ਇਹ ਆਪ ਐਮਨਤੀ ਦੀ ਹੈ ਠੀਕ ਆ ਤੇ ਰਤਨ ਦਾ ਸੀਮਨਾ ਜੀ ਅੱਗੇ ਰਤਨ ਦਾ ਲੱਗਿਆ ਆਪ ਐਮਨਤੀ ਦੀ ਹੈ ਠੀਕ ਆ ਲੋ ਵੀ ਤੀਜਾ ਸੂਆ ਸੁਣੀ ਆ ਹਵਾਨੇ ਦੀ ਜੱਜਮੈਂਟ ਤੁਹਾਨੂੰ ਨੇੜੇ ਹੋ ਕੇ ਕਰਾਉਣੇ ਆ ਸੋਨਾ ਕੱਦ ਕੱਠ ਤੇ ਪਿੱਠ ਪੁੜਿਆਂ ਦੀ ਨਿਗਾ ਮਾਰ ਸਕਦੇ ਆ ਬਹੁਤ ਸੋਹਣੇ ਪਿੱਠ ਪੁੜੇ ਦੇ ਵਿੱਚ ਆ ਬਿਲਕੁਲ ਪੱਦਰ ਹਵਾਨੇ ਦੀ ਤਿਆਰੀ ਦੀ ਗੱਲ ਕਰੀ ਨਾ ਬਹੁਤ ਸੋਹਣੀ ਤਿਆਰੀ ਹੈ ਦੋਸਤੋ ਜੀ ਗੱਲ ਕਰੀਏ ਹੁਣ ਵੀ ਤੇ ਬਾਕੀ ਦੋਸਤੋ 7-8 ਦਿਨਾਂ ਵਿੱਚ ਜਾਂਦੀ ਇਹ ਤਾਂ ਹਵਾਨਾ ਕਰਮਾ ਵਾਲੀ ਨੇ ਹੋਰ ਵੀ ਸੋਹਣਾ ਬਣਾਉਣਾ ਤੇ ਗੈਬ ਦੀ ਗੱਲ ਕਰੀਏ ਗੈਬ ਬਹੁਤ ਜ਼ਿਆਦਾ ਥਾਣਾ ਦੇ ਵਿੱਚ ਸੈਜ ਵੀ ਸੋਹਣਾ ਨਾਈ ਬਾਲਾ ਵੱਡਾ ਥਾਣਾ ਤੇ ਨਾਈ ਬਾਲਾ ਛੋਟਾ ਬਹੁਤ ਸੋਹਣਾ ਹੱਥੀ ਚਵਾਈ ਵਾਲਾ ਥਾਣਾ ਕੱਲਾ ਕੱਲਾ ਥਾਣਾ ਚਾਰੇ ਚੁੰਡਾ ਤੇ ਬਾਕੀ ਬਿਲਕੁਲ ਕੁੰਡਾ ਸਿੰਘ ਆ ਪਿਓਰ ਮੋਹਰਾ categories ਦੇ ਵਿੱਚ ਹੈਗੀ ਆ ਤੇ ਤੋੜ ਕੇ ਤੁਹਾਨੂੰ ਵਿਖਾਉਣੇ ਆ ਤੁਰੀ ਜਾਂਦੀ ਤਾਂ ਤੁਸੀਂ ਹਵਾਨੇ ਦੀ ਜੱਜਮੈਂਟ ਹੈ ਜਿਹੜੀ ਨਾ ਲੈਣੀ ਲੈ ਵੀ ਇੱਕ ਵਾਰੀ ਢੇੜਾ ਕਰਵਾ ਦੇ ਜੀ ਦੇਖ ਸਕਦੇ ਚੰਗੀਆਂ ਸੋਹਣੀਆਂ ਮੱਝਾਂ ਹੈਆਂ ਬਾਈ ਕੋਲੇ ਕਾਫੀ ਨਗ ਰੱਖੇ ਹੋਇਆ ਨਿਗਾਹ ਮਾਰ ਸਕਦੇ ਬਹੁਤ ਸੋਹਣੀ ਮੱਝਾਂ ਦੋਸਤੋ ਹਵਾਨੇ ਦੀ ਤਿਆਰੀ ਬਹੁਤ ਸੋਹਣੀ ਹੈ ਕਰਮਾ ਵਾਲੇ ਦੀ ਦੇਖ ਸਕਦੇ ਪੂਰਾ ਚੌੜਾ ਹਵਾਨਾ ਉੱਪਰ ਤੋਂ ਲੈ ਕੇ ਥੱਲੇ ਤਾਈ ਸੋਹਣਾ ਕੱਦ ਕਾਠ ਬਾਕੀ ਕਰਮ ਵਾਲੀ ਨੇ ਸੀਲ ਸਾਬ ਬਹੁਤ ਡਰਦੀ ਘਬਰਾਉਂਦੀ ਨਹੀਂ ਮੋੜ ਲਾ ਬਈ ਜਿਹੜੇ ਵੀਰ ਚੰਗੀਆਂ ਮੱਝਾਂ ਦੀ পাল ਦੇ ਵਿੱਚ ਹਨ ਇੱਕ ਜੇ ਗੱਲ ਕਰੀਏ ਨਾ ਚੰਗੀਆਂ ਮੱਝਾਂ ਦੇ ਵਿੱਚ ਉਹ ਇਹ ਇੱਕ ਆ ਹੈਗੀ ਆ 17 ਲੀਟਰ ਦੇ ਲਗਭਗ ਇਹਨੇ ਦੁੱਧ ਕੱਢਿਆ ਹੋਇਆ ਦੂਜੇ ਸੂਏ ਤੇ ਤੀਜਾ ਸੂਆ ਸੁਣੀ ਆ ਰੇਟ ਇਹਦਾ ਆਪਾਂ ਬਾਈ ਤੋਂ ਤੁਹਾਨੂੰ ਪੁੱਛਦਨੇ ਆ। ਬਈ ਕੇਵਲ ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਾਂਗੇ? ਰੇਟ ਇਹਦਾ ਹੈਗੇ ਜੀ 170। 170। ਠੀਕ ਆ ਮਾਨਤਨ ਕਰ ਦਾਂਗੇ ਥੋੜਾ। ਮਾਨਤਨ ਕਰ ਦਾਂਗੇ। ਠੀਕ ਆ। ਇੱਕ ਕਰੀ ਨਾ ਆਪਣਾ ਡਰੈੱਸ ਸਮਝਾ ਦੋ ਜੀ ਇੱਥੇ ਆਉਣ ਦਾ। ਇੱਥੇ ਹੀ ਪਿੰਡ ਕੋਠੇ ਮਾਹਲਾ ਸਿੰਘ। ਹਾਂਜੀ। ਨਿਆਮੀ ਵਾਲਾ ਰੋਡ। ਹਾਂਜੀ। ਜੈਤੋ ਜੀ। ਠੀਕ ਆ। ਲਓ ਬਈ ਡਰੈੱਸ ਬਾਈ ਨੇ ਸਮਝਾਤਾ। ਬਾਕੀ ਨੰਬਰ ਸਕਰੀਨ ਤੇ ਚੱਲੀ ਜਾਂਦਾ। ਇਸ ਨੰਬਰ ਤੇ ਸੰਪਰਕ ਕਰ ਲਓ। ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਕੋਈ ਪਸ਼ੂ ਸੇਲ ਕਰਨਾ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲੇਗਾ ਸਾਡੇ ਨਾਲ ਸੰਪਰਕ ਕਰ ਸਕਦੇ ਆ ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ ਧੰਨਵਾਦ ਉਸ